ਯਾਰ ਸੁਣੋ।
ਕੀ ਹੋ ਗਿਆ? ਦੋ ਮਿੰਟ ਮੈਨੂੰ ਕੰਮ ਨਾ ਕਰਨ ਦਿਆ ਕਰੋ।
ਯਾਰ ਪੋਟੀ ਕਰਤੀ ਨੇ।
ਤਾਂ ਫਿਰ ਕੀ ਹੋ ਗਿਆ? ਸਾਫ਼ ਕਰ ਦੋ।
ਹਾਂ।
ਹਾਂ, ਕਿਆ?
ਮੈਂ ਕਿੱਦਾਂ ਸਾਫ਼ ਕਰਾਂਗਾ?
ਓ ਯਾਰ, ਆ ਪਿਆ ਵਾਈਪ ਤੇ ਆ ਪਿਆ ਡਾਈਪਰ, ਸਾਫ਼ ਕਰਕੇ ਚੇਂਜ ਕਰ ਦੋ। ਉਸ ਚ ਕਿਆ ਹੈ? ਮੈਂ ਨਹੀਂ ਕਰਦੀ ਰੋਜ਼, ਇੱਕ ਦਿਨ ਕਰ ਦੂੰਗੀ ਤਾਂ ਕਿਆ ਹੋ ਜਾਏਗਾ?
ਯਾਰ ਪੋਟੀ ਨਹੀਂ ਯਾਰ, ਸੁਸੂ ਕਰ ਸਕਦਾ ਮੈਂ ਸਾਫ਼।
ਓ ਯਾਰ, ਸੁਸੂ ਤਾਂ ਸਾਫ਼ ਹੀ ਨਹੀਂ ਕਰਨਾ ਪੈਂਦਾ, ਹੱਦ ਹੋ ਗਈ। ਪੋਟੀ ਸਾਫ਼ ਕਰਨੀ ਹੁੰਦੀ ਹੈ, ਆਪਣੀ ਵੀ ਤਾਂ ਕਰਦੇ ਹੀ ਹੈ। ਬੱਚੇ ਦੇ ਕਿਆ?
ਸਮੈਲ ਬਹੁਤ ਆ ਰਹੀ ਹੈ।
ਓ ਯਾਰ, ਸਭ ਦੀ ਪੋਟੀ ਚੋਂ ਸਮੈਲ ਆਉਂਦੀ ਹੈ, ਠੀਕ ਹੈ।
ਮੈਂ ਰੋਟੀ ਬਣਾ ਲੈਂਦਾ ਯਾਰ, ਤੁਸੀਂ ਫੜ ਲਓ। ਆ ਦੇਖੋ, ਤੁਹਾਨੂੰ ਕਹਿ ਰਹੀ ਤੁਸੀਂ ਕਰੋ ਯਾਰ, ਇਹ ਤਾਂ ਬਹੁਤ ਗੰਦਾ
ਅੱਜ ਤਾਂ ਬਈ ਤੁਸੀਂ ਉਹ ਕਰੋਗੇ, ਅੱਜ ਤਾਂ ਤੁਸੀਂ ਫਸ ਗਏ, ਅੱਜ ਤਾਂ ਤੁਸੀਂ ਉਹ ਕਰੋਗੇ।
ਯਾਰ ਆ ਤਾਂ ਕੋਈ ਗੱਲ ਨਹੀਂ, ਇੱਕ ਤਾਂ ਜਿੰਮ ਦੀ ਛੁੱਟੀ ਮਰਾਤੀ, ਉੱਤੋਂ ਹੁਣ ਮੈਨੂੰ ਕਹੀ ਟੱਟੀ ਸਾਫ਼ ਕਰ।
ਤਾਂ ਉਸ ਚ ਕਿਆ ਹੋ ਗਿਆ? ਪੋਟੀ ਉਹ ਹੈ, ਕੋਈ ਗੰਦ ਤਾਂ ਨਹੀਂ ਹੈ।
ਗੰਦ ਵਾਲੀ ਗੱਲ ਨਹੀਂ ਯਾਰ, ਕਦੀ ਕਰੀ ਨਹੀਂ ਯਾਰ, ਮੈਨੂੰ ਕਰਨੀ।
ਚਲੋ ਚਲੋ ਕਰੋ।
ਗੁੱਸਾ ਨਾ ਕਰ, ਗੁੱਸਾ ਨਾ ਕਰ।
ਉਹ ਉਹ ਬੜੀ ਤੰਗ ਹੋਈ ਵੀ ਹੈ, ਛੇਤੀ ਕਰ ਦੋ।
ਗੁੱਸਾ ਨਾ ਕਰ ਬੇਬੀ, ਕਰ ਓਏ ਉਹ ਤੇਰਾ ਯਾਰ, ਆ ਕਿਹੜੇ ਕੰਮ ਹੀ ਲਾਤਿਆ ਮੈਨੂੰ।
ਛੇਤੀ ਕਰੋ, ਛੇਤੀ ਪਾਓ ਡਾਈਪਰ ਪਾਓ ਛੇਤੀ। ਕੁਛ ਨਹੀਂ ਹੁੰਦਾ ਹੈਗਾ, ਤੁਹਾਨੂੰ ਕਰਨੀ ਪਏਗੀ।
ਯਾਰ ਇਹ ਕਿਆ ਗੱਲ ਹੈ?
ਤੁਹਾਨੂੰ ਪਤਾ ਤਾਂ ਚੱਲੇ ਨਿਆਣਾ ਕਿੱਦਾਂ ਸਾਂਭਦੇ ਆ ਸਾਰਾ ਦਿਨ। ਤੁਸੀਂ ਬੰਦੇ ਲੋਕ ਤਾਂ ਐ ਕਹਿ ਦਿੰਦੇ ਆ, ਕਰਦੀ ਕਿਆ ਹੈ ਸਾਰਾ ਦਿਨ, ਇੱਕ ਨਿਆਣਾ ਨਹੀਂ ਸਾਂਭਦਾ।
ਸਮੈਲ ਬਹੁਤ ਆ ਰਹੀ।
ਇੱਕ ਨਿਆਣਾ ਨਹੀਂ ਸਾਂਭਦਾ। ਹਾਂ, ਦੇਖੋ ਸਾਂਭ ਕੇ ਅੱਧੇ।
ਬੇਬੀ ਰੁਕ ਜਾ ਯਾਰ, ਯਾਰ ਪਲੀਜ਼ ਕਰ ਦੇ ਬੇਬੀ ਯਾਰ, ਮੇਰੇ ਤੇ ਨਹੀਂ ਹੁੰਦੀ ਯਾਰ ਸੱਚੀ ਸਾਰਾ ਦਿਨ।
ਫਿਰ ਕਹੂੰਗੇ ਮੈਨੂੰ ਵੀ ਇੱਕ ਨਿਆਣਾ ਨਹੀਂ ਸਾਂਭ ਹੁੰਦਾ।
ਨਹੀਂ ਕਹਿੰਦਾ, ਨਹੀਂ।
ਪਤਾ ਲੱਗਦਾ ਕਿਆ ਹੁੰਦਾ ਹੈ? ਆਪ ਤਾਂ ਲੰਘ ਜਾਂਦੇ ਜੌਬ ਤੇ ਹੈ ਮੈਂ ਅਸੀਂ।
ਆ ਚੱਲ ਆ ਜਾ, ਦੋ ਮਿੰਟ ਕਰ ਲੈ, ਆ ਜਾ, ਦੋ ਮਿੰਟ ਆ ਜਾ।
ਠੀਕ ਹੈ।
ਬੇਬੀ ਯਾਰ।
ਚਲੋ ਯਾਰ, ਸਾਈਡ ਹੋਵੋ, ਤੁਹਾਡੇ ਤੋਂ ਕੁਛ ਨਹੀਂ ਹੋਣ ਲੱਗਿਆ। ਅ, ਨਾ ਤੀਵੀਆਂ ਦੇ ਕੰਮ ਤੀਵੀਆਂ ਨੂੰ ਹੀ ਫੱਬਦੇ, ਤੁਹਾਡੇ ਵਰਗੇ ਤਾਂ ਜ਼ਬਾਨ ਚਲਾ ਦਿੰਦੇ ਆ ਬਸ। ਹਾਂ।